ਸਰਦਾਰ ਹਮੀਰ ਸਿੰਘ ਜੀ, ਪੰਜਾਬ ਦੇ ਪਾਣੀਆਂ ਨੂੰ ਜਿਸ ਤਰ੍ਹਾਂ ਅੱਗ ਲੱਗੀ ਆ, ਕੀ ਇਹਦਾ ਸੇਕ ਕੱਲਾ ਪੰਜਾਬ ਨੂੰ ਹੀ ਭੋਗਣਾ ਪਏਗਾ? ਕੀ ਇਹਦੇ ਵਿੱਚੋਂ ਤੁਸੀਂ ਪੁਰਾਤਨ ਸੇਕ ਵੀ ਦੇਖਦੇ ਹੋ? ਮੈਂ ਸਿਰਫ ਅੱਜ ਦੀ ਜੋ ਤਾਜ਼ਾ ਘਟਨਾਕ੍ਰਮ ਹੈ, ਸਵੇਰੇ ਜਿਵੇਂ ਆਪਾਂ ਗੱਲ ਕਰ ਰਹੇ ਸੀ, ਉਹ ਤੋਂ ਅਗਾਂਹ ਗੱਲ ਤੋਰਨਾ ਚਾਹੁੰਦਾ ਕਿ ਹੁਣ ਤਾਂ ਉਹਨਾਂ ਨੇ ਰੈਗੂਲੇਸ਼ਨ ਵਾਲਾ ਡਾਇਰੈਕਟਰ ਵੀ ਆਪਣਾ ਲਾ ਲਿਆ ਤੇ ਪਰ ਪੰਜਾਬ ਪੁਲਿਸ ਤੇ ਮੁੱਖ ਮੰਤਰੀ ਸਭ ਖੁਦ ਉੱਥੇ ਪਹਿਰੇ ਤੇ ਡਟ ਗਏ। ਕੀ ਉਹਨਾਂ ਨੇ ਹੁਣ ਇਹਨੂੰ ਪੰਜਾਬ ਦਾ ਮੁੱਦਾ ਬਣਾ ਲਿਆ ਜਾਂ ਅਜੇ ਰਾਜਨੀਤਿਕ ਫਿਜ਼ਾ 'ਚ ਖੇਡਿਆ ਜਾ ਰਿਹਾ ਮੈਚ?
ਇਹਦੇ 'ਚ ਸਭ ਤੋਂ ਪਹਿਲਾਂ ਥੋੜਾ ਜਿਹਾ ਮੋਟਾ ਜਿਹਾ ਕਿ ਮਾਮਲਾ ਕੀ ਹੋ ਗਿਆ ਹੁਣ ਤੁਰੰਤ ਦਾ, ਇਹਦੇ ਨਾਲ ਜੋੜ ਕੇ ਹੀ ਇਹ ਗੱਲ ਕੀਤੀ ਜਾ ਸਕਦੀ ਹੈ ਕਿ ਹੁਣ ਮਾਮਲਾ ਕਿੱਥੇ ਵੱਧ ਗਿਆ ਜਾਂ ਨਹੀਂ ਵੱਧ ਗਿਆ। ਐਕਚੁਅਲੀ ਬੀਬੀਐਮਬੀ ਦੀ ਦੀ ਦੂਜੀ ਮੀਟਿੰਗ ਸੀ ਕੱਲ, ਜਿਹਦੇ ਵਿੱਚ ਇਹ ਫੈਸਲਾ ਹੋਇਆ ਕਿ ਜੀ ਪਾਣੀ ਦੇਣਾ, ਪਾਣੀ ਮੈਜੋਰਿਟੀ ਨਾਲ ਦੇਣ ਦਾ ਫੈਸਲਾ ਹੋਇਆ। ਇੱਕ ਤਾਂ ਸਭ ਤੋਂ ਬੜਾ ਸਵਾਲ ਇਹ ਸੀਗਾ ਬੀਬੀਐਮਬੀ ਦੀ ਬਣਤਰ ਦੇ ਵਿੱਚ ਕਿ ਚੇਅਰਮੈਨ ਕਦੇ ਵੀ ਨਹੀਂ ਲੱਗੂਗਾ ਜਿਹੜੀਆਂ ਸਟੇਟਾਂ 'ਚ ਡਿਸਪਿਊਟ ਹੈ ਉਹਨਾਂ 'ਚੋਂ। ਦੋ ਸਾਲ ਪਹਿਲਾਂ ਰੂਲ ਅਮੈਂਡ ਕਰਕੇ ਚੇਅਰਮੈਨ ਉਹਨਾਂ ਸਟੇਟਾਂ 'ਚੋਂ ਲਾਇਆ ਗਿਆ, ਫਿਰ ਮੈਂਬਰ ਬਦਲੇ ਗਏ, ਉਸ ਬੀਬੀਐਮਬੀ ਦਾ ਕਰੈਕਟਰ ਚਰਿੱਤਰ ਬਦਲਿਆ ਗਿਆ। ਜਿਹੜੀ ਰੈਗੂਲੇਸ਼ਨ ਦਾ ਸਵਾਲ ਸੀਗਾ, ਜਿਹੜਾ ਮੈਂਬਰ ਇਰੀਗੇਸ਼ਨ ਤੇ ਮੈਂਬਰ ਪਾਵਰ ਦੇ ਤੌਰ ਦੇ ਉੱਤੇ ਜਾਂਦੇ ਸੀ ਤੇ ਉਹ ਪੰਜਾਬ ਦਾ ਨਹੀਂ ਹੈ ਹੁਣ ਕੋਈ ਵੀ ਬੰਦਾ ਉੱਥੇ ਉਸ ਬੋਰਡ ਦੇ ਵਿੱਚ, ਜਿਹੜਾ ਬੋਰਡ ਦੇ ਵਿੱਚ ਜਦੋਂ ਗੱਲ ਤੁਸੀਂ ਕਰਦੇ ਹੋ, ਹੇਠਾਂ ਚੀਫ ਇੰਜੀਨੀਅਰ ਲੈਵਲ ਤੇ ਬੰਦਾ ਕੋਈ ਰਹਿ ਗਏ ਨੇ ਜਿਹੜੀ ਮੋਟਰੀ ਡਿਸੀਜਨ ਮੇਕਿੰਗ। ਫਿਰ ਉਦੋਂ ਅਗਲੀ ਇੱਕ ਗੱਲ ਜਿਹੜੀ ਹੋਰ ਇੰਪੋਰਟੈਂਟ ਹੈ, ਜੇ ਇਹਨੂੰ ਇਹਦੇ ਚ ਕਾਨੂੰਨ ਤਾਂ ਕੋਈ ਨਹੀਂ ਹੈ, ਜਿਵੇਂ ਨਾਰਮਲੀ ਕਿਸੇ ਸਟੇਟ ਦੇ ਵਿੱਚ ਉੱਥੋਂ ਦਾ ਹੀ ਕੋਈ ਚੱਕ ਕੇ ਗਵਰਨਰ ਲਾ ਦਿਓ ਤੁਸੀਂ, ਇਹ ਨਹੀਂ ਹੁੰਦਾ ਨਾ। ਨਾਰਮਲੀ ਗਵਰਨਰ ਕਿਤੋਂ ਹੋਰ ਲਿਆ ਕੇ ਲਾਇਆ ਜਾਂਦਾ ਕਿ ਭਾਈ ਇਹ ਨਹੀਂ ਠੀਕ। ਇਸੇ ਤਰ੍ਹਾਂ ਜਿਹੜੇ ਤਿੰਨ ਡਿਸਪਿਊਟ ਵਾਲੀਆਂ ਸਟੇਟਾਂ ਨੇ, ਕਦੇ ਤੁਸੀਂ ਵਾਟਰ ਰਿਸੋਰਸਸ ਦੀ ਮਿਨਿਸਟਰੀ ਰਾਜਸਥਾਨ ਨੂੰ ਦਿੰਦੇ ਹੋ, ਪਾਵਰ ਮਿਨਿਸਟਰੀ ਹਰਿਆਣਾ ਨੂੰ ਦਿੰਦੇ ਹੋ ਖੱਟਰ ਸਾਹਿਬ ਨੂੰ, ਤੇ ਜੇ ਇਹ ਜਿਹੜਾ ਬੀਬੀਐਮਬੀ ਦਾ ਟੋਟਲ ਕੰਟਰੋਲ ਹੈ ਨੈਸ਼ਨਲ ਲੈਵਲ ਤੇ ਪਾਵਰ ਮਿਨਿਸਟਰੀ ਕੋਲ ਹੈ, ਯੂਨੀਅਨ ਪਾਵਰ ਮਿਨਿਸਟਰੀ ਕੋਲ ਹੈ, ਤੇ ਉੱਥੇ ਹਰਿਆਣੇ ਦਾ ਚੀਫ ਮਿਨਿਸਟਰ ਸਾਬਕਾ ਤੇ ਜਿਹੜਾ ਅੱਜਕੱਲ ਮੰਤਰੀ ਹੈ ਮਨੋਹਰ ਲਾਲ ਖੱਟਰ, ਉਹ ਵੀ ਹੈ। ਇਹ ਜਿਹੜੀ ਟੋਟਲ ਬਣਤਰ ਦੇ ਕੁਐਸਚਨ ਨੇ ਆਪਦੇ ਆਪ ਮੇਰਾ ਖਿਆਲ ਹੈ ਕਿ ਇਹ ਇਹ ਝਲਕ ਵੀ ਨਹੀਂ ਦਿੰਦੇ ਇਹੋ ਜਿਹੇ ਕਿ ਕਿਤੇ ਕੋਈ ਤੁਹਾਡਾ ਜਸਟਿਸ ਹੋ ਸਕਦਾ ਜਾਂ ਕੋਈ ਇਸ ਲੈਵਲ ਦੀ ਹੈ, ਕਿਤੇ ਡੋਮੀਨੈਂਸ ਪਾਵਰ ਤੁਸੀਂ ਕਿਤੇ ਹੋਰ ਬਣਾ ਦਿੰਦੇ ਹੋ। ਕਿਸੇ ਸਾਊਥ ਇੰਡੀਆ ਵਾਲਾ ਨੂੰ ਕਿਉਂ ਨਹੀਂ ਬਣਾ ਦਿੰਦੇ ਮਿਨਿਸਟਰ, ਜਿਹੜਾ ਨਿਰਪੱਖਤਾ ਨਾਲ ਦੇਖ ਲੂਗਾ, ਨਾਲੇ ਉਹਨੂੰ ਰਿਪੇਰੀਅਨ ਪ੍ਰਿੰਸੀਪਲ ਪਤਾ, ਨਾਲੇ ਉਹਨੂੰ ਬਾਕੀ ਦੀਆਂ ਚੀਜ਼ਾਂ ਪਤਾ ਨੇ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਉਹਨਾਂ ਦੇ ਸਾਰੀਆਂ ਤੇ ਟ੍ਰਿਬਿਊਨਲ ਬਣੇ ਹੋਏ ਨੇ ਸਾਰੇ ਡਿਸਪਿਊਟ ਦੇ ਉੱਤੇ ਪਤਾ ਹੈ। ਜੇ ਤੁਸੀਂ ਤੁਹਾਡੇ ਨੀਅਤ ਦੇ ਵਿੱਚ ਉਹ ਚੀਜ਼ਾਂ ਹੋਣ ਤਾਂ ਸ਼ਾਇਦ ਇਹ ਚੀਜ਼ਾਂ ਨਹੀਂ ਵੱਧਦੀਆਂ ਅੱਗੇ। ਹੁਣ ਜਿਹੜਾ ਇਮੀਡੀਏਟ ਸਵਾਲ ਸਾਡੇ ਸਾਹਮਣੇ ਖੜਾ ਹੈ, ਉਹ ਇਹ ਹੈ ਕਿ ਰੂਟੀਨ 'ਚ ਵੀ ਉਹ ਕਹਿੰਦੇ ਪਹਿਲਾਂ ਵੀ ਐ ਹੁੰਦਾ ਰਿਹਾ, ਹੁੰਦਾ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ, ਲਗਾਤਾਰ ਇਹ ਹੁੰਦਾ। ਸਤੰਬਰ ਤੋਂ ਲੈ ਕੇ ਇੱਕ ਸਤੰਬਰ ਤੋਂ ਲੈ ਕੇ ਇੱਕੀ ਮਈ ਤੱਕ ਦਾ ਇਹ ਇੱਕ ਪੀਰੀਅਡ ਗਿਣਿਆ ਜਾਂਦਾ ਹੈ ਜਿਹੜਾ ਇਸ ਲੈਵਲ ਦੇ ਉੱਤੇ ਵਾਟਰ ਫਲੋ ਦਾ। ਉਹਦੇ 'ਚ ਨਾਰਮਲੀ ਹੀ ਹਰਿਆਣਾ ਆਪਣਾ ਪਾਣੀ ਵਾਧੂ ਜਿਹੜਾ ਉਹਨੂੰ ਮਿਲਦਾ ਉਹ ਤਾਂ ਯੂਜ਼ ਕਰ ਲੈਂਦਾ ਤੇ ਅੱਗੇ ਨਵੀਂ ਡਿਮਾਂਡ ਕਰ ਦਿੰਦਾ, ਤਾਂ ਉਹ ਦਿੱਤਾ ਜਾਂਦਾ ਰਿਹਾ ਹੁਣ ਤੱਕ। ਇਹਨਾਂ ਨੇ ਦੋ ਸਾਲ ਤੋਂ ਚਿੱਠੀਆਂ ਲਿਖਣੀਆਂ ਸ਼ੁਰੂ ਕਰਤੀਆਂ ਉਹਨਾਂ ਨੂੰ ਕਿ ਭਾਈ ਅੱਗੇ ਦੋ ਸਾਲ ਦਿੱਤੇ, ਤੁਸੀਂ ਆਪਣੀ ਮੈਨੇਜ ਕਰੋ, ਓਨਾ ਪਾਣੀ ਸਹਿੰਦੇ ਸਹਿੰਦੇ ਵੰਡ ਲਓ, ਮਹੀਨਿਆਂ 'ਚ ਵਰਤੋ, ਤਾਂ ਕਿ ਤੁਹਾਡਾ ਪਾਣੀ ਤੁਸੀਂ ਵੱਧ ਡਿਮਾਂਡ ਨਾ ਕਰ ਸਕੋ। ਇੱਕ ਗੱਲ ਇਹ ਹੈ ਕਿ ਹਰਿਆਣਾ ਪਿਆਸਾ ਮਰੂਗਾ ਜਿਹੜਾ ਇੱਕ ਇਹ ਚੀਜ਼ਾਂ ਨੇ, ਤੇ ਦੂਜੇ ਪਾਸੇ ਸਾਡੇ ਵਾਲੇ ਕਹਿੰਦੇ ਨੇ ਬੂੰਦ ਨਹੀਂ ਜਾਣ ਦੇਣੀ। ਇਹ ਦੋਨੋਂ ਨੈਰੇਟਿਵ ਫਾਲਸ ਨੇ, ਗਲਤ ਨੇ, ਸਟ੍ਰੈਟਜੀ ਗਲਤ ਹੈ ਦੋਨਾਂ ਦੀ। ਘੱਟੋ ਘੱਟ ਜਿਹੜਾ ਕਹਿੰਦਾ ਬੂੰਦ ਨਹੀਂ ਜਾਣ ਦੇਣੀ, ਬੂੰਦ ਨਹੀਂ, ਨਹਿਰਾਂ ਭਰੀਆਂ ਜਾ ਰਹੀਆਂ ਨੇ। ਰਾਜਸਥਾਨ ਨੂੰ ਪਚਵੰਜਾ ਪਰਸੈਂਟ ਪਾਣੀ ਜਾ ਰਿਹਾ ਹੈ ਜਿੰਨਾ ਪੰਜਾਬ ਹਰਿਆਣੇ ਦਾ ਦੋਨਾਂ ਦਾ ਮਿਲਾ ਕੇ। ਹਰਿਆਣੇ ਨੂੰ ਆਬਾਦੀ ਦੇ ਲਿਹਾਜ਼ ਨਾਲ ਵੀ ਤੇ ਜ਼ਮੀਨ ਦੇ ਲਿਹਾਜ਼ ਨਾਲ ਵੀ ਪੰਜਾਬ ਨਾਲੋਂ ਜ਼ਿਆਦਾ ਪਾਣੀ ਮਿਲ ਰਿਹਾ, ਜੇ ਉਹਦਾ ਜਮਨਾ ਵੀ ਤੇ ਜੇ ਇਧਰਲਾ ਵੀ ਗੱਲ ਕਰ ਲਓ। ਬੂੰਦ ਥੋੜੀ ਆ, ਉਹ ਤਾਂ ਜਾ ਕੇ ਭਰੀਆਂ ਨਹਿਰਾਂ ਜਾ ਰਹੀਆਂ ਨੇ, ਬੂੰਦ ਨਹੀਂ ਦੇਣਾ, ਬੂੰਦ ਨਹੀਂ ਦੇਣਾ। ਇੱਕ ਤਾਂ ਇਹ ਨੈਰੇਟਿਵ ਬਦਲਣ ਵਾਲਾ ਇਹ ਇਹ ਮੈਸੇਜ ਦਿੰਦਾ ਵੀ ਸ਼ਾਇਦ ਪੰਜਾਬ ਬਦਮਾਸ਼ੀ ਕਰਦਾ। ਤੁਸੀਂ ਵਿਕਟਮ ਤਾਂ ਬਣ ਹੀ ਨਹੀਂ ਰਹੇ। ਤੁਹਾਡਾ ਮੁਹਾਵਰਾ, ਭਾਵੇਂ ਤੁਸੀਂ ਵਿਕਟਮ ਹੋ ਲਗਾਤਾਰ, ਪਰ ਤੁਸੀਂ ਆਪਦੇ ਆਪ ਦੀ ਪੇਸ਼ਕਾਰੀ ਇਹੋ ਜਿਹੀ ਕਰਦੇ ਹੋ ਜਿਵੇਂ ਡਾਂਗ ਲੈ ਕੇ, ਜਿਵੇਂ ਸਾਡਾ ਚੀਫ ਮਿਨਿਸਟਰ ਅੱਜ ਕਹਿੰਦਾ ਉੱਥੇ ਬੈਠ ਕੇ ਕਿ ਗੰਡਾਸਾ ਵੀ ਨਾਲ ਲਿਜਾਂਦਾ ਤੇ ਕਹੀ ਵੀ ਨਾਲ ਲਿਜਾਂਦਾ, ਬੈਟਰੀ ਨਾਲ ਲਿਜਾਂਦਾ, ਤਾਂ ਤਾਂ ਕਤਲ ਕਰ ਦਿੰਦਾ ਬੰਦਾ ਇੱਕ ਵਾਰੀ ਦੇ ਪਿੱਛੇ।
ਜੀ
ਇਹ ਜਿਹੜਾ ਕਤਲੋ ਗਾਰਤ ਜਿਹੜਾ ਇਹ ਈਡੀਅਮ ਹੁੰਦਾ ਹੈ, ਸੱਭਿਅਕ ਪੋਸਟਾਂ ਤੇ ਬੈਠ ਕੇ ਤੁਹਾਨੂੰ ਜਿਹੜੇ ਉਦਾਹਰਨਾਂ ਨੇ, ਬਾਕੀ ਚੀਜ਼ਾਂ ਨੇ, ਬਹੁਤ ਸੋਚ ਸਮਝ ਕੇ ਦੇਣ ਦੀ ਲੋੜ ਹੁੰਦੀ ਹੈ ਤਾਂ ਕਿ ਮੈਸੇਜ ਹੋਰ ਕਿਤੇ ਵੀ ਜਾਂਦੇ ਨੇ। ਸਾਰੇ ਲੋਕਾਂ ਨੇ ਫੈਕਟ ਨਹੀਂ ਦੇਖਣੇ ਹੁੰਦੇ, ਸਾਰੇ ਲੋਕਾਂ ਨੇ ਤੁਹਾਡੀ ਜ਼ੁਬਾਨ ਦੇਖਣੀ ਹੁੰਦੀ ਹੈ ਕੀ ਹੈ। ਹੁਣ ਵੀ ਉਹ ਇੱਕੀ ਮਈ ਤੱਕ ਦਾ ਹੀ ਰੌਲਾ ਇਹ, ਅੱਜ ਇੱਕ ਹੋ ਗਈ, ਇੱਕੀ ਦਿਨਾਂ ਦਾ ਇਹ ਵੱਡਾ ਰੌਲਾ ਨਹੀਂ। ਜੇ ਇਹ ਕਿਉਟਿਆ ਜਾਂਦਾ ਹੁੰਦਾ ਐਮੀਕੇਬਲੀ, ਗਵਰਨਮੈਂਟ ਆਫ ਇੰਡੀਆ ਸਿਆਣੀ ਹੁੰਦੀ, ਹਰਿਆਣੇ ਦੇ ਤੇ ਸਾਡੇ ਵਾਲੇ ਵੀ ਸਿਆਣੇ ਹੁੰਦੇ, ਤੇ ਮੈਚੁਰਿਟੀ ਦੇ ਨਾਲ ਇਹ ਮਾਮਲੇ ਅੱਗੇ ਪਿੱਛੇ ਕਰਕੇ ਦੇਖੇ ਜਾ ਸਕਦੇ। ਪਚਾਸੀ ਸੌ ਕਿਊਸਕ ਚੋਂ ਚਾਰ ਹਜ਼ਾਰ ਕਿਊਸਕ ਆਲਰੇਡੀ ਜਾ ਰਿਹਾ ਪੀਣ ਲਈ, ਵਾਧੂ, ਵਰਤੋਂ ਤੋਂ ਵਾਧੂ, ਲਗਭਗ ਅੱਧਾ। ਤਾਂ ਫਿਰ ਰੌਲਾ ਪਚਾਸੀ ਸੌ ਪਚਾਸੀ ਸੌ ਕਿਉਂ ਕੀਤਾ ਜਾ ਰਿਹਾ ਜੀ? ਮਾਮਲਾ ਪੰਤਾਲੀ ਸੌ ਦਾ ਬਚਿਆ ਨਾ। ਤੇ ਟੈਕਨੀਕਲੀ ਵੀ ਤੁਸੀਂ ਉਹ ਸ਼ਬਦਾਵਲੀ ਬਾਰ-ਬਾਰ ਕੀ ਯੂਜ਼ ਕਰੀ ਜਾ ਰਹੇ ਹੋ ਦੋਨੋਂ, ਸਾਡੇ ਵਾਲੇ ਵੀ ਤੇ ਉਧਰ ਉਧਰਲੇ ਵੀ, ਵੀ ਤੁਸੀਂ ਆਹ ਕਰਦੇ ਹੋ ਜੀ, ਤੁਸੀਂ ਵਾਹ ਕਰਦੇ ਹੋ, ਬਾਕੀ ਦੀਆਂ ਚੀਜ਼ਾਂ। ਫਿਰ ਇੱਕ ਟੈਕਨੀਕਲੀ ਤੁਹਾਡੇ ਕੋਲ ਫਿਗਰਜ਼ ਨੇ, ਤਿੰਨ ਕਰੋੜ ਪਾਪੂਲੇਸ਼ਨ ਹੈ ਮੰਨ ਲਓ ਹਰਿਆਣੇ ਦੀ, ਇੱਕ ਸੌ ਪੈਂਤੀ ਲੀਟਰ ਗਵਰਨਮੈਂਟ ਆਫ ਇੰਡੀਆ ਦਾ ਪੈਮਾਨਾ ਹੈ ਕਿ ਇੱਕ ਵਿਅਕਤੀ ਲਈ ਪਰ ਕੈਪੀਟਾ ਦੇ ਲਿਹਾਜ਼ ਦੇ ਨਾਲ ਪਾਣੀ ਪੀਣ ਵਾਲਾ ਚਾਹੀਦਾ।
ਤਾਂ ਸਤਾਰਾਂ ਸੌ ਕਿਊਸਕ ਬਣਦਾ, ਚਾਰ ਹਜ਼ਾਰ ਮਿਲ ਰਿਹਾ ਉਦੋਂ ਦੋ ਗੁਣਾ ਤੋਂ ਵੀ ਜ਼ਿਆਦਾ। ਜੇ ਉਹਦੇ ਚ ਵੀ ਪਾਣੀ ਦੇ ਤਾਂ ਮਤਲਬ ਮਾਮਲਾ ਪੀਣ ਵਾਲੇ ਪਾਣੀ ਦਾ ਹੈ ਹੀ ਨਹੀਂ, ਮਾਮਲਾ ਇਰੀਗੇਟਡ ਪਾਣੀ ਦਾ ਉਸ ਸਾਰੇ ਮਾਮਲੇ ਦੇ ਵਿੱਚ।
ਹੂੰ
ਬਾਕੀ ਦਾ ਜਿਹੜਾ ਤੁਸੀਂ ਲਿਜਾ ਰਹੇ ਹੋ ਪਚਾਸੀ ਸੌ ਕਹਿ ਕੇ ਪੰਤਾਲੀ ਸੌ, ਇਹ ਪਤਾ ਕਿੰਨਾ ਬਣਦਾ ਜੇ ਸਧਾਰਨ ਸ਼ਬਦ ਤੇ ਵਰਤਿਆ ਜਾਵੇ? ਛੋਟੀਆਂ ਨਹਿਰਾਂ ਦਾ ਛੱਡ ਦਿਓ, ਭਾਖੜਾ ਮੇਨ ਲਾਈਨ ਜਿਹੜੀ ਹੈ ਉਹਦੀ ਟੋਟਲ ਕਪੈਸਿਟੀ ਬਾਰਾਂ ਹਜ਼ਾਰ ਚਾਰ ਸੌ ਕਿਊਸਕ ਹੈ ਟੋਟਲ ਭਾਖੜਾ ਮੇਨ ਲਾਈਨ ਦੀ, ਜਿਹਦੇ ਚੋਂ ਰਾਜਸਥਾਨ ਨੂੰ ਵੀ ਵਿੱਚੋਂ ਇਧਰੋਂ ਪਾਣੀ ਜਾਂਦਾ, ਜਿਹਦੇ ਚੋਂ ਹਰਿਆਣੇ ਨੂੰ ਵੀ ਜਾਂਦਾ ਤੇ ਬਾਕੀ।
ਹੂੰ ਜੀ
ਇਹਦਾ ਮਤਲਬ ਕੀ ਹੈ ਕਿ ਪਚਾਸੀ ਸੌ ਕਿਊਸਕ ਦਾ ਮਤਲਬ ਹੈ ਕਿ ਇੱਕ ਲਗਭਗ ਪੌਣੀ ਭਾਖੜਾ ਨਹਿਰ ਦੇਣੀ ਜਾਂ ਮੇਨ ਲਾਈਨ ਦੇਣੀ। ਐ ਨਹੀਂ ਹੈ ਕਿ ਉਹ ਛੋਟਾ ਮੋਟਾ ਕੰਮ ਹੈ ਕੋਈ ਜਿਹਦੇ ਚ ਜਦੋਂ ਮਰਜ਼ੀ ਤੁਸੀਂ ਉਹ ਗੱਲ ਕਰ ਲਓਗੇ। ਇਸ ਲਈ ਕੁਝ ਤੱਥਾਂ ਦੇ ਲਿਹਾਜ਼ ਦੇ ਨਾਲ ਫਿਰ ਜਿਹੜਾ ਰਿਐਕਸ਼ਨ ਕੀਤਾ ਹੈ ਸਾਡੇ, ਮੇਰਾ ਮੇਰਾ ਖਿਆਲ ਹੈ ਉਸ ਪੱਧਰ ਦੇ ਉੱਤੇ ਜਦੋਂ ਅਧਿਕਾਰੀ ਜਾਂਦੇ ਨੇ ਤਾਂ ਜਿਹੜਾ ਇੱਕ ਇਸ ਲੈਵਲ ਦਾ ਪਹਿਲਾ ਪ੍ਰੈਜ਼ੀਡੈਂਟ ਸੈੱਟ ਕਰਤਾ ਗਵਰਨਮੈਂਟ ਆਫ ਇੰਡੀਆ ਵਿੱਚ ਬੈਠ ਕੇ ਕਰੂਗੀ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਸੈੱਟ ਨਵਾਂ ਕੁਝ ਨਹੀਂ ਹੈ। ਇੰਦਰਾ ਗਾਂਧੀ ਨੇ ਐਂ ਕੀਤਾ ਸੀ ਚੌਵੀ ਮਾਰਚ ਉੱਨੀ ਸੌ ਛਿਹੱਤਰ ਨੂੰ। ਚੌਵੀ ਮਾਰਚ ਉੱਨੀ ਸੌ ਛਿਹੱਤਰ ਨੂੰ ਯੂਨੀਲੈਟਰਲੀ ਐਮਰਜੈਂਸੀ ਲੱਗੀ ਹੈ, ਸਾਰੇ ਲੀਡਰ ਅੰਦਰ ਨੇ ਆਪੋਜੀਸ਼ਨ ਦੇ, ਤੁਸੀਂ ਅਵਾਰਡ ਦਿੱਤਾ ਹੈ ਪੰਜਾਬ ਦੇ ਪਾਣੀਆਂ ਦੇ ਉੱਤੇ ਜਿਹੜਾ ਉਸ ਲੈਵਲ ਦੇ ਕਿ ਸਾਢੇ ਤਿੰਨ ਐਮਏਐਫ ਪਾਣੀ ਤੇ ਸਾਢੇ ਤਿੰਨ ਐਮਏਐਫ ਪਾਣੀ ਪੰਜਾਬ ਤੇ ਹਰਿਆਣੇ ਚ ਵੰਡਿਆ ਜਾਂਦਾ, ਅੱਠ ਐਮਏਐਫ ਪਾਣੀ ਰਾਜਸਥਾਨ ਨੂੰ ਦਿੱਤਾ ਜਾਂਦਾ, ਤੁਸੀਂ ਯੂਨੀਲੈਟਰਲੀ ਦਿੱਤਾ। ਉਦੋਂ ਬਾਅਦ ਫਿਰ ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਉਹੀ ਪ੍ਰਧਾਨ ਮੰਤਰੀ ਦੁਬਾਰਾ ਬੈਠ ਕੇ ਤਿੰਨ ਚੀਫ ਮਿਨਿਸਟਰਾਂ ਨੂੰ ਵਿੱਚ ਬਿਠਾ ਕੇ, ਔਰ ਬਾਰ-ਬਾਰ ਇਹ ਆ ਰਿਹਾ ਕਿ ਦਰਬਾਰਾ ਸਿੰਘ ਤੋਂ ਗਨ ਪੁਆਇੰਟ ਤੇ ਕਰਾਇਆ ਗਿਆ, ਫਿਰ ਸੁਪਰੀਮ ਕੋਰਟ ਚੋਂ ਕੇਸ ਵਿਡਰਾ ਕਰਾਇਆ ਜਾਂਦਾ ਤੇ ਸਹਿਮਤੀ ਨਾਲ ਪਾਣੀ ਪੰਜਾਬ ਦਾ ਚਾਰ ਪੁਆਇੰਟ ਦੋ ਐਮਐਫ ਕਰਤਾ ਜੀ, ਹਰਿਆਣੇ ਦਾ ਸਾਢੇ ਤਿੰਨ ਦਾ ਤਿੰਨ ਰਹਿਣ ਦਿੱਤਾ, ਰਾਜਸਥਾਨ ਦਾ ਵੀ ਵਧਾ ਕੇ ਅੱਠ ਪੁਆਇੰਟ ਛੇ ਐਮਐਫ ਕਰਤਾ।
ਹੂੰ
ਇਹ ਗਵਰਨਮੈਂਟ ਆਫ ਇੰਡੀਆ ਦਾ ਨਜ਼ਰੀਆ ਸ਼ੁਰੂ ਤੋਂ ਲੈ ਕੇ ਅੱਜ, ਕੱਲੀ bjp ਦਾ ਕੁਐਸਚਨ ਨਹੀਂ ਹੈ, ਜਿਹੜੀ ਵੀ ਸੈਂਟਰਲ ਸੱਤਾ 'ਚ ਰਹੀ ਹੈ। ਪੰਜਾਬ ਦਾ ਇਤਰਾਜ਼ ਸ਼ੁਰੂ ਤੋਂ ਇਹ ਰਿਹਾ ਕਿ ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਹੈ ਉਹਦਾ ਸੈਕਸ਼ਨ ਅਠੱਤਰ, ਉਣਾਸੀ, ਅੱਸੀ ਇਹ ਅਨਕਨਸਟੀਟਿਊਸ਼ਨਲ ਨੇ। ਸੁਪਰੀਮ ਕੋਰਟ ਆਫ ਇੰਡੀਆ ਤਿੰਨਾਂ ਤੇ ਫੈਸਲਾ ਕਿਉਂ ਨਹੀਂ ਕਰਦੀ? ਬਾਕੀ ਮਾਮਲੇ ਹੀ ਨਿਬੜ ਜਾਣਗੇ ਉਸ ਤੋਂ ਬਾਅਦ ਜਦੋਂ ਇਹ ਹੋ ਗਿਆ ਕਿ ਹਾਂ ਉਹ ਸੰਵਿਧਾਨਕ ਨੇ ਜਾਂ ਨਹੀਂ ਸੰਵਿਧਾਨਕ।
ਬਿਲਕੁਲ
ਇਸ ਦੇਸ਼ ਦੇ ਸੰਵਿਧਾਨ ਮੁਤਾਬਕ ਕੋਈ ਵੀ ਕਾਨੂੰਨ ਵਜੂਦ 'ਚ ਨਹੀਂ ਰਹਿ ਸਕਦਾ ਜੇ ਉਹ ਸੰਵਿਧਾਨ ਦੇ ਨਾਲ ਟਕਰਾਉਂਦਾ। ਇਹ ਪੂਰੀ ਤਰ੍ਹਾਂ ਸੰਵਿਧਾਨ ਦੇ ਨਾਲ ਟਕਰਾਉਂਦੇ ਨੇ। ਉਹ ਕਹਿੰਦੇ ਪਹਿਲਾਂ ਐਸ ਵਾਈ ਐਲ ਕੱਢੋ, ਪਹਿਲਾਂ ਆਹ ਕੱਢੋ, ਫਿਰ ਦੇਖਾਂਗੇ। ਇਹ ਬਹੁਤ ਬੜੇ ਲੈਵਲ ਦੇ ਇਸ਼ੂ ਲਗਾਤਾਰ ਖੜੇ ਹੋਏ ਨੇ ਔਰ ਜਿਹੜੇ ਲਗਾਤਾਰ ਚੱਲ ਰਹੇ ਨੇ।
ਹੂੰ
ਇੱਕ ਉੱਨੀ ਸੌ ਪਚਵੰਜਾ ਤੋਂ ਖੜਾ ਰਾਜਸਥਾਨ ਵਾਲਾ, ਇੱਕ ਉੱਨੀ ਸੌ ਛਿਆਹਠ ਤੋਂ ਨਵਾਂ ਐਂਟਰ ਹੋ ਗਿਆ, ਹੁਣ ਤਾਂ ਖੈਰ ਅਸੀਂ ਉੱਨੀ ਸੌ ਸੱਠ ਵਾਲੀ ਸੰਧੀ ਸਸਪੈਂਡ ਕਰਕੇ ਇੱਕ ਨਵਾਂ ਇਸ਼ੂ ਖੋਲ ਰਹੇ ਹਾਂ ਵੀ ਇੱਧਰ ਹੋਰ ਇੱਕ ਨਵਾਂ ਪੰਗਾ ਪਾ ਲਓ ਜਿਹੜਾ ਉਹਨੂੰ ਵੀ ਨਾ ਮੰਨੋ, ਉਹ ਇੱਕ ਅਲੱਗ ਗੱਲ ਹੈ। ਔਰ ਜਿਹੜੇ ਢੰਗ ਦੇ ਨਾਲ ਬਿਲਕੁਲ ਸਾਡੇ ਚੀਫ ਮਿਨਿਸਟਰ ਨੇ ਜਿਹੜੀ ਜਿਹੜਾ ਇਹਨੂੰ ਪੋਲੀਟੀਸਾਈਜ਼ ਕਰਨ ਦਾ ਕੁਐਸਚਨ ਹੈ ਬਹੁਤ ਵੱਡੇ ਪੱਧਰ ਦੇ ਉੱਤੇ।
ਹੂੰ
ਪਹਿਲੀ ਲੜਾਈ ਤੁਸੀਂ ਤੱਥਾਂ ਤੇ ਲੜਦੇ ਹੋ, ਟੈਕਨੀਕਲ ਗਰਾਊਂਡ ਤੇ, ਨਾਲ ਤੁਸੀਂ ਪੋਲੀਟੀਕਲ ਜੇ ਕਰਦੇ ਹੋ ਉਹ ਚ ਨੰਬਰ ਬਣਾਉਣ ਦੀ ਗੱਲ ਨਹੀਂ।
ਹੂੰ
ਜੇ ਬਿਆਨ ਆਉਂਦੇ ਨੇ ਸਾਡੇ ਚੀਫ ਮਿਨਿਸਟਰ bjp ਦਾ ਜਾਖੜ ਦੱਸੇ ਉਹ ਕੀ ਕਹਿਣਾ ਚਾਹੁੰਦਾ ਹੈ, congress ਦਾ ਫਲਾਨਾ ਦੱਸੇ, ਇਹਦਾ ਮਤਲਬ ਤੁਹਾਡਾ ਪੰਜਾਬ ਨਹੀਂ ਹੈ, ਤੁਹਾਡੀ ਲੜਾਈ ਹੋਰ ਹੈ।
ਹੂੰ
ਜੇ ਲੜਾਈ ਪੰਜਾਬ ਹੋਵੇ ਫਿਰ ਤੁਸੀਂ ਇਹ ਨਹੀਂ ਕਹਿੰਦੇ। ਤੁਸੀਂ ਅੱਜ ਇੱਕ ਚੰਗੀ ਗੱਲ ਕੀਤੀ ਹੈ ਚੀਫ ਮਿਨਿਸਟਰ ਨੇ ਉੱਥੇ ਬੈਠ ਕੇ ਕਰ ਭਾਖੜਾ ਜਾ ਕੇ ਜਦੋਂ ਸਵਾਲ ਸੂਲ ਪੁੱਛਿਆ, ਕਹਿੰਦੇ ਮੈਂ ਜਲਦੀ ਆਲ ਪਾਰਟੀ ਮੀਟਿੰਗ ਬੁਲਾਉਂਗਾ, ਹੁਣੇ ਜਾ ਕੇ ਸ਼ਾਮ ਨੂੰ ਫੈਸਲਾ ਕਰੂੰਗਾ ਤੇ ਜੇ ਲੋੜ ਪਈ ਤਾਂ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਉਂਗਾ।
ਹੂੰ
ਅਸੀਂ ਬਾਰ-ਬਾਰ ਇਹੀ ਤਾਂ ਚੀਜ਼ਾਂ ਕਹਿ ਰਹੇ ਹਾਂ ਭਾਈ, ਇਹ ਸੀਰੀਅਸ ਇਸ਼ੂ ਨੇ, ਇਹਨਾਂ ਨੂੰ ਉੱਥੇ ਵਿਚਾਰੋ ਜਿੱਥੇ ਮੁੱਦੇ ਵਿਚਾਰੇ ਜਾਣੇ ਚਾਹੀਦੇ ਨੇ, ਜਿੱਥੇ ਸੰਜੀਦਗੀ ਨਾਲ ਗੱਲ ਹੋਣੀ ਚਾਹੀਦੀ ਹੈ, ਜਿੱਥੇ ਤੱਥਾਂ ਦੇ ਨਾਲ ਗੱਲ ਹੋਣੀ ਚਾਹੀਦੀ ਹੈ।
ਹੂੰ
ਔਰ ਉਹਦੇ ਆਧਾਰ ਤੇ ਜਦੋਂ ਤੁਸੀਂ ਆਪਣੀ ਗੱਲ ਕਰੋਗੇ ਤਾਂ ਕਿਤੇ ਹੋਰ ਬਾਹਰਲੇ ਦੁਨੀਆ ਨੂੰ ਵੀ ਤੇ ਬਾਹਰਲੇ ਲੋਕਾਂ ਨੂੰ ਵੀ ਲੱਗੇਗਾ ਕਿ ਤੁਸੀਂ ਠੀਕ ਗੱਲ ਕਰ ਰਹੇ ਹੋ ਜਾਂ ਨਹੀਂ। ਔਰ ਇਹ ਬਲੇਮ ਗੇਮ ਦੇ ਵਿੱਚ ਪੈਣ ਦੀ ਬਜਾਏ ਹੁਣ ਬਿੱਟੂ, ਰਵਨੀਤ ਬਿੱਟੂ ਪਹਿਲਾਂ ਕਹਿੰਦੇ ਸੀ, ਕੱਲ ਦਾ ਬਿਆਨ ਸੀ, ਯੂਨੀਅਨ ਮਿਨਿਸਟਰ ਹੈ ਪੰਜਾਬ ਤੋਂ, ਪੰਜਾਬ ਤੋਂ ਨਹੀਂ ਸੌਰੀ, ਉਹ ਰਾਜਸਥਾਨ ਤੋਂ ਬਣੇ ਨੇ ਜੀ ਅੱਜ ਕੱਲ੍ਹ, ਰਾਜ ਸਭਾ ਦਾ ਮਾਮਲਾ, ਪੰਜਾਬ ਦੇ ਤਾਂ ਉਹ ਵੈਸੇ ਨੇ, ਤੇ ਇਸ ਲਈ ਰਾਜਸਥਾਨ ਦਾ ਵੀ ਝੁਕਾਅ ਹੋ ਸਕਦਾ, ਜਿੱਥੋਂ ਐਮਪੀ ਬਣਦਾ ਬੰਦਾ ਉਹਦਾ ਝੁਕਾਅ ਕਿਤੇ ਨਾ ਕਿਤੇ ਰਹਿੰਦਾ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਜਾਣਬੁੱਝ ਕੇ ਪੰਜਾਬ ਰੌਲਾ ਪਾ ਰਿਹਾ। ਅੱਜ ਹੁਣ ਕਹਿਣ ਲੱਗੇ, ਮੇਰੀ ਚੇਅਰਮੈਨ ਨਾਲ ਗੱਲ ਹੋ ਗਈ, ਉਹ ਕਹਿੰਦਾ ਕੋਈ ਬੂੰਦ ਪਾਣੀ ਨਹੀਂ ਛੱਡਣਾ। ਜੇ ਪੋਲੀਟੀਸ਼ੀਅਨ ਐਂ ਰਿਹਾ ਕੇਂਦਰ ਦੀ ਜਿੱਦ ਤੇ ਹਰਿਆਣੇ ਦੀ ਤੇ ਪਲੱਸ ਪੰਜਾਬ ਦੀ, ਡੈਮ ਸੇਫਟੀ ਐਕਟ ਬਣਾ ਕੇ ਇਹਨਾਂ ਨੇ ਦੋ ਹਜ਼ਾਰ ਇੱਕੀ ਚ ਟੋਟਲ ਡੈਮਾਂ ਦਾ ਕੰਟਰੋਲ ਗਵਰਨਮੈਂਟ ਆਫ ਇੰਡੀਆ ਦੇ ਕੋਲ ਲੈ ਲਿਆ, ਉਹ ਸਟੇਟ ਸਬਜੈਕਟ ਨਹੀਂ ਰਹਿਣ ਦਿੱਤਾ, ਉਹ ਕੰਕਰੈਂਟ ਲਿਸਟ ਜਾ ਕੇ ਉਹਨਾਂ ਕੋਲ ਚਲਾ ਗਿਆ, ਉੱਥੇ ਸੀਆਰਪੀ ਤੇ ਸੀਆਈਐਸਐਫ ਵਗੈਰਾ ਉਹ ਲੱਗੀਆਂ ਹੋਈਆਂ ਨੇ, ਉੱਥੋਂ ਪਾਣੀ ਛੱਡਣਗੇ, ਹੇਠਾਂ ਸਾਡੇ ਵਾਲੇ ਬਹਿ ਗਏ ਨੱਕੇ ਤੇ ਜਾ ਕੇ ਚੀਫ ਮਿਨਿਸਟਰ ਤੇ ਬਾਕੀ, ਉਹ ਫਿਰ ਗਾਹਾਂ ਕਹਿੰਦੇ ਅਸੀਂ ਆਪੀ ਇੱਧਰ ਉੱਧਰ ਵਰਤ ਲਾਂਗੇ, ਜਾਣ ਨਹੀਂ ਦਿੰਦੇ।
ਬਿਲਕੁਲ। ਹੂੰ
ਫਿਰ ਲੜਾਈ ਕਹੀ ਜੀ ਹੋਏਗੀ, ਤੁਸੀਂ ਸੋਚ ਕੇ ਦੇਖੋ, ਇੰਨੀ ਹੈਗੀ ਹੈ ਕਿ ਪੰਜਾਬ ਪੁਲਿਸ ਤੇ ਉਹਨਾਂ ਦੀਆਂ ਆਪਸ 'ਚ ਰੌਲਾ ਪਊਗਾ, ਲੜਾਈ ਚਲਾਵਾਂਗੇ ਅਸੀਂ ਗੱਲਾਂ, ਜਾਂ ਇੱਕ ਸਟੇਟ ਐਂ ਲੜੂਗੀ ਇੱਕ ਦੂਜੇ ਦੇ ਨਾਲ।
ਹੂੰ
ਇਹੋ ਜਿਹੇ ਤਰੀਕੇ ਨਾਲ ਨਾਰਥ ਈਸਟ 'ਚ ਲੜਾਈ ਹੋ ਗਈ ਸੀ ਦੋਨਾਂ ਦੀ ਪੁਲਿਸ 'ਚ, ਬਹੁਤ ਬੰਦੇ ਮਰ ਗਏ ਸੀਗੇ।
ਹੂੰ
ਇਹ ਦੋਨਾਂ ਇਹ ਇਹ ਬੜੇ ਵੱਡੇ ਪੰਗੇ ਨੇ। ਇਹ ਨੇਸ਼ਨ, ਜੇ ਤੁਹਾਨੂੰ ਲੱਗਦਾ ਕਿ ਦੇਸ਼ ਨੰਬਰ ਵਨ ਹੈ ਤਾਂ bjp ਨੰਬਰ ਵਨ ਨਹੀਂ ਨਾ ਫਿਰ ਹੋ ਸਕਦੀ, ਆਮ ਆਦਮੀ ਪਾਰਟੀ ਨੰਬਰ ਵਨ ਨਹੀਂ ਹੋ ਸਕਦੀ, ਬਾਕੀ ਨਹੀਂ ਹੋ ਸਕਦੀ। ਦੇਸ਼ ਸਹਿਮਤੀਆਂ ਨਾਲ ਚੱਲਦੇ ਨੇ, ਪੋਲੀਟੀਕਲ ਸਕੋਰ ਨਾਲ ਨਹੀਂ ਚੱਲਦੇ ਜਿਵੇਂ ਤੁਸੀਂ ਬਣਾ ਰਹੇ ਹੋ ਆਪ ਤਾਂ।
ਬਣਾਉਣਾ ਪੈਂਦਾ।
ਜੇ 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 ਤੁਸੀਂ ਮਿਨਿਸਟਰ ਹੋ, ਯੂਨੀਅਨ ਮਿਨਿਸਟਰ ਹੋ, ਤਾਂ ਪੰਜਾਬ ਵੀ ਤੁਹਾਡਾ ਹੀ ਹੈ, ਹਰਿਆਣਾ ਨਹੀਂ ਹੈ। ਜੇ ਕਦੇ ਚੀਫ ਮਿਨਿਸਟਰ ਹਰਿਆਣੇ ਦੇ ਰਹਿ ਗਏ ਹੋ ਜਾਂ ਤੁਸੀਂ ਉਹਦੇ ਜੋਗੇ ਨਹੀਂ ਹੋ, ਫਿਰ ਉਸ ਪੋਸਟ ਦੇ ਲਾਇਕ ਨਹੀਂ ਹੋ। ਜਿੱਡੀ ਵੱਡੀ ਪੋਸਟ ਆ ਜਾਂਦੀ ਹੈ ਤਾਂ ਸਾਰਿਆਂ ਨੂੰ ਸਾਰੇ ਨਜ਼ਰੀਆਤ ਨਾਲ ਦੇਖਣਾ ਪਏਗਾ ਉਸ ਸਾਰੇ ਮਾਮਲੇ ਦੇ ਵਿੱਚ।
ਹੂੰ
ਇਹ ਜਿਹੜਾ ਇੱਕ ਇਸ਼ੂ ਸਾਡੇ ਇਮੀਡੀਏਟ ਆ ਰਿਹਾ, ਖੈਰ ਮੈਨੂੰ ਨਹੀਂ ਲੱਗਦਾ ਕਿ ਵੀਹ ਦਿਨਾਂ ਦੇ ਵਿੱਚ ਕੋਈ ਜੰਗ ਲੱਗਣ ਵਾਲੀ ਹੈ, ਕੋਈ ਐਡਾ ਵੱਡਾ, ਸਾਰਿਆਂ ਦਾ ਕਥਾਰਸਸ ਇੰਨਾ ਕੁ ਜ਼ਰੂਰ ਹੋ ਜਾਊਗਾ ਵੀ ਕੀ ਕਰਦੇ ਨੇ ਕੀ ਨਹੀਂ ਕਰਦੇ। ਪਰ ਇਹ ਦੋਨੋਂ ਮਾਮਲਿਆਂ ਦੇ ਵਿੱਚ ਮੇਰਾ ਖਿਆਲ ਹੈ ਟੈਕਲ ਕਰਨ ਦੇ ਜਿਹੜੇ ਤਰੀਕੇ ਨੇ, ਇਹ ਦੱਸਦੇ ਨੇ ਕਿ ਗਵਰਨਮੈਂਟ ਆਫ ਇੰਡੀਆ, ਬੀਬੀਐਮਬੀ ਦੇ ਮੈਂਬਰ ਇਨਕਲੂਡਿੰਗ ਬਾਕੀ ਦੇ ਸਰਕਾਰਾਂ, ਉਹ ਐਡਾ ਕੁ ਮਸਲਾ ਵੀ ਹੱਲ ਕਰਨ ਦੇ ਲਾਇਕ ਨਹੀਂ ਹੈ, ਪੋਲੀਟੀਕਲ ਵਿਜ਼ਡਮ ਐਡੇ ਜੋਗੀ ਵੀ ਨਹੀਂ ਹੈ ਕਿ ਉਹ ਚੱਲਦੇ ਚੀਜ਼ ਨੂੰ ਹੀ ਹੱਲ ਕਰ ਲੈਣ। ਉਹ ਕਹਿੰਦੇ ਚਾਰ ਹਜ਼ਾਰ ਜਾਂਦਾ ਜੀ, ਪਚਾਸੀ ਸੌ ਨਹੀਂ, ਚਲੋ ਦੋ ਹਜ਼ਾਰ ਹੋਰ ਵਧਾ ਦਿਓ ਜੀ, ਲੈਣ ਦੇਣ ਇੱਕ ਦੂਜੇ ਦੇ ਬੜੀਆਂ ਚੀਜ਼ਾਂ ਕਿਤੇ ਨਾ ਕਿਤੇ ਨਾਰਮਲ ਹੋ ਜਾਂਦੀਆਂ ਨੇ। ਜੇ ਤੁਸੀਂ ਐਡਾ ਕੁ ਮਸਲਾ ਨਹੀਂ ਸੁਲਝਾ ਸਕਦੇ ਤਾਂ ਵੱਡੀਆਂ ਚੀਜ਼ਾਂ ਕਿੱਥੇ ਸੁਲਝਾ ਲਓਗੇ? ਇਹ ਓਵਰਆਲ ਲੀਡਰਸ਼ਿਪ ਤੇ ਕ੍ਰਾਈਸਿਸ ਦਾ ਜਾਂ ਜਾਣਬੁੱਝ ਕੇ ਤੁਸੀਂ ਪੰਜਾਬ ਨੂੰ ਠਿੱਠ ਕਰਨ ਦੀ ਗੱਲ ਲਾਈਨ ਲੈਣੀ ਹੈ, ਲੈਣੀ ਕੀ ਹੈ? ਤੇ ਇਹ ਸਵਾਲ ਹੈ, ਇਹ ਪੋਲਿਟਿਕਸ ਦਾ ਮੁੱਦਾ ਨਹੀਂ ਹੈ, ਇਹ ਮਨੁੱਖਤਾ ਦਾ ਮੁੱਦਾ ਹੈ, ਜਸਟਿਸ ਦਾ ਮੁੱਦਾ ਹੈ, ਇਨਸਾਫ ਦਾ ਮੁੱਦਾ ਹੈ।
ਬਿਲਕੁਲ ਬਿਲਕੁਲ। ਸਰਦਾਰ ਅਮਿਤ ਸਿੰਘ ਜੀ, ਤੁਸੀਂ ਸਵੇਰੇ ਗੱਲ ਕਰ ਰਹੇ ਸੀਗੇ ਕਿ ਇਹਨਾਂ ਨੂੰ ਸਰਬ ਦਲ ਦੀ ਬੈਠਕ ਬੁਲਾ ਲੈਣੀ ਚਾਹੀਦੀ ਹੈ, ਇਹਨਾਂ ਨੂੰ ਸੈਸ਼ਨ ਬੁਲਾਉਣਾ ਚਾਹੀਦਾ। ਸੋ ਲੱਗਦਾ ਤੁਹਾਡੀ ਗੱਲ ਸੁਣ ਲਈ ਗਈ ਹੈ। ਚਲੋ ਮੁੱਖ ਮੰਤਰੀ ਸਾਹਿਬ ਨੇ ਇਹਦੇ ਤੇ ਹਾਮੀ ਭਰੀ। ਨੰਗਲ ਹਾਮੀ ਭਰ ਰਹੇ ਸੀ ਸਰਬਦਲੀ ਬੈਠਕ ਵਿਧਾਨ ਸਭਾ ਦੇ ਸੈਸ਼ਨ ਦੀ, ਤੇ ਚੰਡੀਗੜ੍ਹ ਤੱਕ ਆਉਂਦੇ ਆਉਂਦੇ ਫੈਸਲਾ ਕਰ ਲਿਆ ਕਿ ਆਮ ਆਦਮੀ ਪਾਰਟੀ ਆਪਣੇ ਸਾਰੇ ਮੰਤਰੀਆਂ ਤੇ ਐਮਐਲਏ ਨਾਲ ਬੈਠਕ ਕਰੂਗੀ। ਚਲੋ ਇਹ ਆਪਾਂ ਦੇਖਦੇ ਹਾਂ, ਪਰ ਮੈਂ ਪਾਣੀ ਦਾ ਦੇਖ ਰਿਹਾ ਸੀਗਾ, ਕਹਿੰਦੇ ਕਿ ਦੋ ਹਜ਼ਾਰ ਨੌ ਸੌ ਸਤਾਸੀ ਐਮਐਫ ਹਿੱਸਾ ਬਣਦਾ ਹਰਿਆਣੇ ਦਾ, ਜਿਹੜਾ ਰੋਟੇਸ਼ਨ ਹੁੰਦਾ ਇਹ ਵੀਹ ਮਈ ਤੱਕ ਦਾ, ਫਿਰ ਇੱਕੀ ਮਈ ਤੋਂ ਨਵਾਂ ਸ਼ੁਰੂ ਹੋਣਾ ਹੁੰਦਾ, ਪਰ ਹੁਣ ਤੱਕ ਇਹ ਇਕੱਤੀ ਸੌ ਦਸ ਐਮਐਫ ਲੈ ਚੁੱਕਿਆ, ਮਤਲਬ ਇੱਕ ਸੌ ਚਾਰ ਫੀਸਦੀ। ਤੇ ਉਹ ਤੋਂ ਬਾਅਦ ਹੁਣ ਵੀ ਜਿਹੜਾ ਜਾ ਰਿਹਾ ਉਹ ਵੱਖਰਾ ਵਾਧੂ ਜਾ ਰਿਹਾ। ਮੈਂ ਪ੍ਰੋਫੈਸਰ ਸਾਹਿਬ, ਸਰਦਾਰ ਹਮੀਰ ਸਿੰਘ ਜੀ ਕਹਿੰਦੇ ਕਿ ਲੱਗਦਾ ਕਿ ਇਹਨਾਂ ਨੂੰ ਸਮਝ ਨਹੀਂ ਹੈ ਮਸਲਾ ਸੁਣ
ਇਹਦੇ ਚ ਇਹਦੇ ਚ ਫਿਗਰ ਦੀ ਗੱਲ ਹੈ, ਉਹ ਐਮਏਐਫ ਨਹੀਂ ਹੋ ਸਕਦਾ। ਐਮਏਐਫ ਬਹੁਤ ਵੱਡੀ ਕੁਆਂਟੀਟੀ ਹੁੰਦੀ ਹੈ ਤੇ ਇਹ ਸਾਢੇ ਤਿੰਨ ਐਮਏਐਫ ਸਾਢੇ ਤਿੰਨ ਐਮਏਐਫ ਚ ਵੰਡਿਆ ਹੋਇਆ।
ਨਹੀਂ, ਉਹ ਉਹ ਟੋਟਲ ਹੈ ਜੀ ਦੋ ਪੁਆਇੰਟ ਨੌ ਸੌ ਸਤਾਸੀ ਐਮਐਫ ਤੇ ਤਿੰਨ ਪੁਆਇੰਟ ਇੱਕ ਸੌ ਦਸ ਐਮਐਫ।
ਆ ਦੋ ਪੁਆਇੰਟ, ਮੈਂ ਕਿਹਾ ਉਨੱਤੀ ਸੌ ਇਹ ਨਹੀਂ ਹੈ,
ਹਾਂ ਬਿਲਕੁਲ, ਹਾਂ ਹਾਂ ਉਨੱਤੀ ਸੌ ਨਹੀਂ ਗਾ, ਦੋ ਪੁਆਇੰਟ ਨੌ ਸੌ ਸਤਾਸੀ ਐਮਐਫ, ਬਿਲਕੁਲ ਤਿੰਨ ਪੁਆਇੰਟ ਇੱਕ ਸੌ ਦਸ ਐਮਐਫ, ਬਿਲਕੁਲ ਬਿਲਕੁਲ, ਤੁਸੀਂ ਧੰਨਵਾਦ ਦਰੁਸਤ ਕੀਤਾ।
ਦੋ ਪੁਆਇੰਟ ਨੌ ਬਿਲਕੁਲ ਬਿਲਕੁਲ ਜੀ।
ਹਾਂ ਪ੍ਰੋਫੈਸਰ ਸਾਹਿਬ, ਸਰਦਾਰ ਹਮੀਰ ਸਿੰਘ ਜੀ ਕਹਿ ਰਹੇ ਨੇ ਕਿ ਇਹਨਾਂ ਨੂੰ ਸਮਝ ਨਹੀਂ ਆ ਮਸਲਾ ਸੁਲਝਾਉਣ ਦੀ। ਉਹ ਕਹਿੰਦੇ ਅਸੀਂ ਪਾਣੀਆਂ ਦਾ ਮਸਲਾ ਥੋੜਾ ਸਮਝਾਉਣਾ, ਅਸੀਂ ਤਾਂ ਸੁਲਝਾਉਣਾ ਆਪਣੀ ਸਿਆਸਤ ਦਾ ਮਸਲਾ। ਸੋ ਇਹਦਾ ਮਤਲਬ ਕੀ ਉਹ ਸਿਆਸੀ ਸਮਝ ਹੈ? ਸਾਨੂੰ ਲੱਗ ਰਿਹਾ ਹੈ ਪਾਣੀਆਂ ਦਾ ਮਸਲਾ ਤੇ ਉਹਨਾਂ ਲਈ ਇਹ ਸਿਆਸੀ ਮਸਲਾ।
ਸਿਆਸੀ ਬਣ ਗਈ। ਤੁਸੀਂ ਦੇਖਿਆ ਹੋਣਾ ਕੱਲ ਇੱਕ ਬਹੁਤ ਆਪਣੇ ਆਪ ਨੂੰ ਕਿਸਾਨ ਪੰਜਾਬ ਹਿਤੈਸ਼ੀ ਬੜੇ ਚੰਗੇ ਸੰਬੰਧ ਸੀ ਅਕਾਲੀਆਂ ਦਾ, ਇੱਕ ਚੌਟਾਲਾ ਸਾਹਿਬ ਆ ਜਿਹੜੇ ਲੋਕ ਦਲ ਵਾਲੇ ਸੀ, ਉਹਨਾਂ ਦਾ ਸਟੇਟਮੈਂਟ ਪੜ੍ਹੋ ਤੁਸੀਂ। ਮਤਲਬ ਕੀ ਕੀ ਸੋਚਦੇ ਆ, ਮਤਲਬ ਜਿਹੜੀ ਸਰਦਾਰ ਹਮੀਰ ਸਿੰਘ ਲਾਸਟ ਤੇ ਤਾਂ ਗੱਲ ਕੀਤੀ, ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਮੈਨੂੰ ਨਹੀਂ ਲੱਗਦਾ ਕਿ ਜਾਂ ਤਾਂ ਅਸੀਂ ਡਿਜ਼ਰਵ ਨਹੀਂ ਕਰਦੇ ਕਿ ਸਾਡੇ ਕੋਲ ਇਹੋ ਜਿਹੀ ਲੀਡਰਸ਼ਿਪ ਹੋਵੇ, ਤੇ ਜਾਂ ਲੀਡਰਸ਼ਿਪ ਜਿਹੜੀ ਆ ਡਿਜ਼ਰਵ ਨਹੀਂ ਕਰਦੀ ਤੇ ਤੁਹਾਡੇ ਵਰਗੇ ਲੋਕ ਹੋਣੇ ਜਿਹੜੇ ਕਿੰਤੂ ਪਰੰਤੂ ਕਰਨ, ਤੇ ਜਾਂ ਦੋਵੇਂ ਚੀਜ਼ਾਂ ਹੀ ਹੈਗੀਆਂ।
ਠੀਕ ਆ, ਪਿਛਲੇ ਸਾਲ ਨਾਰਥ ਵੈਸਟ ਦੇ ਵਿੱਚ ਜਿਹੜੀ ਪਾਣੀ ਜਿਹੜੀ ਬਾਰਿਸ਼ਾਂ ਘੱਟ ਹੋਈ ਆ ਵਿਜ਼ੇ ਵਿੱਚ ਦੂਸਰੀਆਂ ਹੋਰ ਜਿਹੜੇ ਰੀਜਨਸ ਹੈਗੇ ਸਾਡੇ ਨਾਰਥ ਵੈਸਟ ਦੇ ਵਿੱਚ, ਪੰਜਾਬ ਵੀ ਆ, ਹਰਿਆਣਾ ਵੀ ਆ, ਹਿਮਾਚਲ ਵੀ ਆ ਜਾਂਦਾ ਉੱਪਰਲੇ ਪਾਸੇ, ਜੰਮੂ ਕਸ਼ਮੀਰ ਵੀ ਹੈਗਾ, ਇਹਦੇ ਵਿੱਚ ਜਿਹੜੀ ਐਵਰੇਜ ਦੇ ਨਾਲੋਂ ਬਾਰਿਸ਼ ਘੱਟ ਹੋਈ ਔਰ ਲੰਮੇ ਸਮੇਂ ਤੋਂ ਗੱਲ ਚੱਲ ਰਹੀ ਸੀ ਕਿ ਸਾਡੇ ਕੋਲ ਪਾਣੀ ਘੱਟ ਹੈਗਾ, ਉਹ ਵਿਜ਼ੀਬਲ ਆ ਸਾਰੀ ਗੱਲ ਉਹਦੇ ਵਿੱਚੋਂ। ਪਰ ਇਹ ਪਾਣੀ ਜਿਹੜਾ ਜਿਹੜੀ ਚੀਜ਼ ਸਾਡੇ ਕੋਲ ਹੈਗੀ ਆ, ਪੁਰਾਣੀ ਆਪਾਂ ਸਾਰੀ ਗੱਲ ਛੱਡ ਦਈਏ, ਸਿਆਣਪ ਤੋਂ ਉਸ ਗੱਲ ਦੇ ਵਿੱਚ ਆ ਵੀ ਆਪਾਂ ਉਹਦੇ ਨਾਲ ਹੀ ਕਿੱਦਾਂ ਸਾਰਨਾ ਵਾ। ਕਿ ਇੱਕ ਬਾਲਟੀ ਨਾਲ ਵੀ ਨਹਾਤਾ ਜਾ ਸਕਦਾ ਵਾ, ਇੱਕ ਸੌ ਪੈਂਤੀ ਲੀਟਰ ਦੀ ਥਾਂ ਤੇ ਅਸੀਂ ਸੌ ਲੀਟਰ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ। ਕ੍ਰਾਈਸਿਸ ਤਾਂ ਇਹ ਪਾਣੀ ਦਾ ਕ੍ਰਾਈਸਿਸ ਤੇ ਸਾਡਾ ਆਪਣਾ ਕੱਲ੍ਹ ਨੂੰ ਜੇ ਵੱਡਾ ਕ੍ਰਾਈਸਿਸ ਆ ਜੇ ਅਸੀਂ ਕੀ ਕਰਾਂਗੇ ਉਹਦੇ ਵਿੱਚੋਂ ਆਣ ਕੇ। ਰਹਿੰਦੀ ਖੂੰਹਦੀ ਗੱਲ ਰਹੀ ਵੀ ਇਹ ਪੋਲੀਟੀਕਲ ਜਿਹੜੀ ਕਲਾਸ ਹੈਗੀ ਆ, ਇੱਕ ਤਾਂ ਇਹ ਹੈਗਾ ਕਿ ਸੈਂਟਰਲਾਈਜੇਸ਼ਨ ਆਫ ਪਾਵਰ ਹੋ ਰਹੀ ਆ, ਇਹ ਬਹੁਤ ਧੌਂਸ ਵਾਲੀ ਰਾਜਨੀਤੀ ਤਾਂ ਆਪਾਂ ਦੇਖ ਰਹੇ ਹਾਂ ਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜਾ ਇੰਦਰਾ ਗਾਂਧੀ ਵੇਲੇ ਵੀ ਸੀਗਾ, ਉਦੋਂ ਵੀ ਆਪਾਂ ਸਾਰੇ ਲੋਕ ਪ੍ਰੋਟੈਸਟ ਕਰਦੇ ਸੀਗੇ। ਇਹ ਜਿਹੜਾ ਨਵੇਂ ਰਿਪਬਲਿਕ ਦੀ ਇੱਕ ਜਾਂ ਨਵਾਂ ਜਿਹੜਾ ਹੈਗਾ ਰਜੀਮ ਦੀ ਇੱਕ ਸ਼ੁਰੂਆਤ ਜਿਹੜੀ ਹੈਗੀ ਆ, ਪਹਿਲੋਂ ਕੁਝ ਨਹੀਂ ਹੋਇਆ, ਉਹ ਨਵਾਂ ਕੁਝ ਹੋ ਰਿਹਾ ਵਾ, ਪਾਵਰ ਦਾ ਸੈਂਟਰਲਾਈਜ਼ ਹੋ ਰਿਹਾ ਔਰ ਸ਼ਰੇਆਮ ਹੋ ਰਿਹਾ। ਜਿਸ ਤਰੀਕੇ ਨਾਲ ਦੱਸਿਆ ਕਿ ਪਾਵਰ ਮਿਨਿਸਟਰੀ ਜਿਹੜੀ ਹੈਗੀ ਆ, ਵਾਟਰ ਰਿਸੋਰਸਸ ਮਿਨਿਸਟਰੀ, ਇਹ ਸਿੰਬਲ ਹੁੰਦੇ ਆ ਔਰ ਇਹ ਇਸ ਕਿਸਮ ਦਾ ਜਿਹੜਾ ਤੁਹਾਡੇ ਸਾਰਾ ਸਾਰਾ ਤੁਹਾਡੇ ਕੋਲ ਸਾਹਮਣੇ ਹੈਗਾ, ਇਹ ਧੌਂਸ ਦੀ ਰਾਜਨੀਤੀ। ਧੌਂਸ ਦੀ ਰਾਜਨੀਤੀ ਉਹਦੀ ਹੁੰਦੀ ਹੈ ਜਦੋਂ ਤੁਹਾਡੇ ਕੋਲ ਆਰਗੂਮੈਂਟ ਨਹੀਂ ਹੈ, ਤੁਹਾਡੇ ਕੋਲ ਲੌਜਿਕ ਨਹੀਂ ਹੈ, ਤੁਸੀਂ ਇਤਿਹਾਸ ਨਹੀਂ ਪੜ੍ਹਦੇ, ਲੋਕਾਂ ਦੀ ਸਮਝ ਤੁਹਾਡੇ ਕੋਲ ਨਹੀਂ ਹੈਗੀ, ਤੁਹਾਨੂੰ ਇਹ ਲੱਗਦਾ ਕਿ ਸਾਡੇ ਕੋਲ ਪਾਵਰ ਆ ਗਈ ਆ ਤੇ ਪਾਵਰ ਦੇ ਤੌਰ ਤੇ ਅਸੀਂ ਜੋ ਚਾਹੁੰਦੇ ਆ ਮਾਈ ਵੇ ਔਰ ਹਾਈਵੇ ਖੜਾ ਕਰ ਦਿੰਦੇ ਆ। ਇਹ ਤਾਂ ਹੁੰਦਾ ਨਹੀਂਗਾ। ਤੁਸੀਂ ਜਿਸ ਤਰੀਕੇ ਨਾਲ ਬੀਬੀਐਮਬੀ ਦੀ ਸਾਰਾ ਉਹਨੂੰ ਰੀਸਟਰਕਚਰਿੰਗ ਕੀਤੀ ਆ, ਜਾਂ ਜਿਸ ਤਰੀਕੇ ਨਾਲ ਤੁਸੀਂ ਕੰਕਰੈਂਟ ਲਿਸਟ ਜਿਹੜੀ ਹੈਗੀ ਜੀ ਉਸ ਪਾਸੇ ਲੈ ਗਏ, ਜਾਂ ਸਟੇਟਾਂ ਵਾਲੇ ਪਾਸੇ ਤੁਸੀਂ ਜਾ ਰਹੇ ਹੋ, ਜਿਹੜਾ ਤੁਹਾਡੇ ਆਖੇ ਲੱਗਦਾ ਵਾ ਉਹਦੀ ਗੱਲ ਨਹੀਂ ਕਰਦੇ। ਪੰਜਾਬ ਦੇ ਕਿੰਨੇ ਮਸਲੇ ਪਏ ਆ, ਫੰਡ ਕਿੰਨਾ ਪਿਆ ਵਾ, ਬਾਰਡਰ ਸਟੇਟ, ਬਹੁਤ ਸਾਰੀਆਂ ਗੱਲਾਂ ਉਸ ਪਾਸੇ ਵੱਲ ਨਹੀਂ ਜਾਂਦੇ। ਪਾਣੀ ਥੱਲੇ ਚਲੇ ਗਿਆ, ਉਹਦੀ ਕੋਈ ਸਾਡੀ ਉਸ ਕਿਸਮ ਦੀ ਪਾਲਿਸੀ ਨਹੀਂ ਆ। ਔਰ ਇਹ ਕਿਤੇ ਵੀ ਲਿਆਂਦਾ ਨਹੀਂ ਜਾਂਦਾ ਕਿ ਜਦੋਂ ਹੜ੍ਹ ਆਉਂਦੇ ਆ ਹਰਿਆਣਾ ਸਫਰ ਨਹੀਂ ਕਰਦਾ, ਪੰਜਾਬ ਸਫਰ ਕਰਦਾ। ਤੇ ਦੇਖੋ ਨਾ ਕਿ ਜਦੋਂ ਵੀ ਹੜ੍ਹ ਆਉਣਗੇ ਘੱਗਰ ਕਿਹਨੂੰ ਮਾਰ ਕਰਦੀ ਜ਼ਿਆਦਾਤਰ। ਹੂੰ ਕੋਈ ਉਸ ਕਿਸਮ ਦੀ ਕੋਈ ਪਲੈਨਿੰਗ ਨਹੀਂ ਹੈਗੀ, ਕੋਈ ਉਸ ਕਿਸਮ ਦਾ ਸਾਰਾ ਕੁਝ ਉਹਦੇ ਵਿੱਚ ਨਹੀਂ ਹੈਗਾ, ਕਿਉਂਕਿ ਰਾਜਨੀਤੀ ਉਸ ਪਾਸੇ ਵੱਲ ਹੈਗੀ ਆ, ਤੁਸੀਂ ਉਸ ਪਾਸੇ ਵੱਲ ਤੁਰੋ। ਇਹ ਗੱਲ ਠੀਕ ਆ ਕਿ ਉਹ ਤਾਕਤਵਰ ਆ, bjp ਤਾਕਤਵਰ ਆ, ਦਿੱਲੀ ਦੇ ਵਿੱਚ ਆ ਗਏ, ਆਲੇ ਦੁਆਲੇ ਸਾਰੇ ਚਾਰੇ ਪਾਸੇ ਤੁਹਾਡੇ ਕੋਲ ਹੈਗੀ ਆ। ਇਹ ਇੱਕ ਉਹਨੂੰ ਕਹਿ ਦਈਏ ਵੀ ਆਈਲੈਂਡ ਜੇ ਹੈਗੇ ਆ, ਜਿਹੜਾ ਜੰਮੂ ਕਸ਼ਮੀਰ ਵਾਲਾ ਵੀ ਅੱਧਾ ਪਚੱਧਾ ਉਹਨਾਂ ਦੇ ਕੋਲ ਹੀ ਹੈਗਾ, congress ਮਾਰਜਨਲਾਈਜ਼ ਹੋ ਗਈ, ਦੂਸਰੇ ਆਪਣੇ ਅਬਦੁੱਲਾ ਸਾਹਿਬ ਹੈਗੇ ਆ। ਪੰਜਾਬ ਬਚਿਆ ਵਾ ਕਿਸੇ ਨਾ ਕਿਸੇ ਤਰੀਕੇ ਨਾਲ। ਹੁਣ ਪੰਜਾਬ ਕਿੰਨਾ ਕੁ ਲੰਮਾ ਸਮਾਂ ਜਿਹੜਾ ਇਸ ਇਸ ਪਾਸੇ ਵੱਲ ਤੁਰਿਆ ਰਹੂਗਾ, ਤੇ ਲੀਡਰਸ਼ਿਪ ਤੇ ਬਹੁਤ ਡਿਪੈਂਡ ਕਰਦਾ। ਜਿਹੜੀ ਆਪਾਂ ਸ਼ਾਇਦ ਉਧਰ ਵੀ ਗੱਲ ਕੀਤੀ ਸੀ, ਮੁੱਖ ਮੰਤਰੀ ਸਾਹਿਬ ਦਾ ਕੰਧ ਦੇ ਨਾਲ ਆਣ ਕੇ ਏਡੀ ਵੱਡੀ ਸਟੇਟਮੈਂਟ ਦੇ ਦੇਣੀ, ਉਹ ਕੋਈ ਮਤਲਬ ਸਮਝ ਵਾਲੀ ਗੱਲ ਨਹੀਂ ਲੱਗਦੀ। ਅਨਬਿਕਮਿੰਗ ਚੀਫ ਮਿਨਿਸਟਰ, ਮੈਂ am sorry to say, unbecoming chief minister. ਕਦੀ ਹੋਇਆ ਇਦਾਂ ਹੈ? ਤੁਸੀਂ ਬੈਠੋ, ਤੁਸੀਂ ਵਿਚਾਰੋ, ਤੁਸੀਂ ਮਸਲੇ ਹੁੰਦੇ ਕਿ ਜਿਹੜੀ ਚੀਜ਼ ਸਾਡੇ ਕੋਲ, ਮੰਨ ਲਓ ਸਾਡੇ ਕੋਲ ਪਾਣੀ ਘੱਟ ਵਾ ਔਰ ਪਾਣੀ ਦੀ ਲੋੜ ਵਾ, ਮੈਂ ਆਪੇ ਵੀ ਮੰਨ ਚਲੀਏ ਮਨੁੱਖਤਾ ਦੇ ਤੌਰ ਦੇ ਉੱਤੇ ਲੋੜ ਵੀ ਹੈਗੀ ਆ, ਬਹੁਤ ਸਾਰੇ ਹੋਰ ਤਰੀਕੇ ਹੈਗੇ ਜਸਟੀਫਾਈ ਕਰੋ ਪੀਣ ਵਾਲੇ ਪਾਣੀ ਦੀ ਗੱਲ ਜਿਹੜੀ ਹੈਗੀ। ਪਰ ਜਦੋਂ ਪਾਣੀ ਦੀ ਰਾਜਨੀਤੀ ਹੁੰਦੀ ਆ, ਔਰ ਉਹ ਵੀ ਬਹੁਤ ਰਾਜਨੀਤੀ ਜਿਹੜੀ ਇੱਕ ਬਹੁਤ ਨੈਰੋ ਸਾਹਮਣੇ ਰੱਖ ਕੇ, ਤੇ ਉਹਦੇ ਨਾਲ ਕ੍ਰਾਈਸਿਸ ਤਾਂ ਖੜਾ ਹੋਊਗਾ ਹੀ ਉਹਦੇ ਵਿੱਚੋਂ ਕਰਕੇ।
ਔਰ ਤੁਸੀਂ ਤੁਹਾਡਾ ਜਿਹੜਾ ਖਾਸ ਕਰਕੇ ਟੈਕਨੀਕਲ ਪਾਰਟ ਆ ਉਹ ਗੱਲ ਕਰ ਰਿਹਾ ਵਾ, ਤੁਹਾਡਾ ਇੱਕ ਬਿਊਰੋਕਰੇਟ ਜਿਹੜਾ ਹੈਗਾ ਸੀ, ਉਹਨੇ ਬਹੁਤ ਵਧੀਆ ਸਟੈਂਡ ਲਿਆ ਸੀ, ਮੇਰੇ ਖਿਆਲ ਕ੍ਰਿਸ਼ਨ ਕੁਮਾਰ ਜੀ ਉਹਨਾਂ ਦਾ ਨਾਂ ਹੈਗਾ, ਬਹੁਤ ਕਲੀਅਰ ਵਰਡ ਦੇ ਵਿੱਚ ਜਿਹੜਾ ਉਹਨਾਂ ਨੇ ਮੈਸੇਜ ਦਿੱਤਾ ਸੀ, ਲੋੜ ਹੀ ਨਹੀਂ ਬਾਹਰਲੇ ਪਾਸੇ ਆਉਣ ਦੀ। ਇੱਧਰਲੇ ਪਾਸੇ ਸ਼ੁਰੂ ਹੋ ਗਿਆ, ਅਕਾਲੀਆਂ ਦੀ ਸਟੇਟਮੈਂਟ ਆ ਗਈ, ਕਾਂਗਰਸ ਦੀ ਸਟੇਟਮੈਂਟ ਆ ਗਈ, ਬੂੰਦ ਨਹੀਂ ਦਾ ਮਤਲਬ ਇਹ ਜਿਹੜੀ ਇਡੀਅਮਸ ਹੈਗੀ ਜਿਹੜੀ ਆ, ਇਹਦਾ ਮਤਲਬ ਹੈਗਾ ਕਿ ਸਵਾਏ ਰਾਜਨੀਤੀ ਤੋਂ ਤੁਹਾਡੇ ਕੋਲ ਸਮਝ ਹੀ ਨਹੀਂ ਹੈਗੀ। ਤੁਸੀਂ ਕਿਉਂ ਨਹੀਂ ਆਰਗੂਮੈਂਟ ਕਰਦੇ? ਟਰੈਕ ਟੂ ਡਿਪਲੋਮੇਸੀ ਹੁੰਦੀ ਆ ਵੀ ਚਾਰ ਹਜ਼ਾਰ ਤੁਹਾਡੇ ਕੋਲ ਜਾ ਰਿਹਾ, ਤੁਸੀਂ ਕਹਿੰਦੇ ਆ ਕਿ ਇੱਕ ਸੌ ਚਾਰ ਪਰਸੈਂਟ ਜਾਂ ਤਿੰਨ ਪਰਸੈਂਟ ਲੈ ਗਏ, let's see on humanitarian basis ਦੇ ਉੱਤੇ। ਮੈਨੂੰ ਨਹੀਂ ਲੱਗਦਾ ਪੰਜਾਬ ਦਾ ਕੋਈ ਵਿਅਕਤੀ ਇਹ ਕਹੂਗਾ ਕਿ ਸਾਡਾ ਭੈਣ ਭਰਾ ਜਿਹੜੇ ਹੈ ਉਹਨਾਂ ਨੂੰ ਪਾਣੀ ਦੀ ਲੋੜ ਹੈਗੀ ਆ, ਪੀਣ ਵਾਲੇ ਪਾਣੀ ਦੀ ਲੋੜ ਹੈ, ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰਿਜ਼ੋਲਵ ਕੀਤਾ ਜਾਵੇ। ਉਹ ਤਾਂ ਹੋ ਹੀ ਨਹੀਂ ਰਿਹਾ। ਪਾਣੀ ਵੀ ਵਗ ਰਿਹਾ ਹੈ, ਰਾਜਨੀਤੀ ਵੀ ਹੋ ਰਹੀ ਆ, ਔਰ ਉਸ ਰਾਜਨੀਤੀ ਦੇ ਵਿੱਚ ਅਲਟੀਮੇਟਲੀ ਮਿਲਦਾ ਕੀ ਆ? ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਧਿਰ ਵਾ। ਮੈਂ ਤਾਂ ਇਹ ਗੱਲ ਇੱਥੋਂ ਸ਼ੁਰੂ ਕਰਨਾ ਚਾਹੁੰਦਾ ਕਿ ਇਹ ਤਾਂ ਸਾਡੀ ਇਸ ਵੇਲੇ ਜਿਹੜੀ ਸਾਡੀ ਸਰਕਾਰ ਹੈਗੀ ਆ, ਅਸੀਂ ਇੱਥੋਂ ਤੱਕ ਹੀ ਪਹੁੰਚ ਸਕਦੇ ਹਾਂ, ਉਹਦੇ ਸਾਹਮਣੇ ਬਹੁਤ ਵੱਡੀ, ਇਹਨੂੰ ਕਿੱਦਾਂ ਤੁਸੀਂ ਉਹ ਆਰਗੂਮੈਂਟ ਜਿਹੜਾ ਉਹਨਾਂ ਦਾ ਹੈਗਾ ਵਾ ਜਾਂ ਕਿੱਦਾਂ ਉਹਨਾਂ ਦੀ ਬੁਲਡੋਜ਼ਿੰਗ ਜਿਹੜੀ ਪੋਲਿਟਿਕਸ ਹੈਗੀ ਆ ਉਹਨੂੰ ਕਿੱਦਾਂ ਨਿਊਟਰਲ ਕਰਨਾ, ਉੱਥੇ ਤੇ ਉੱਥੇ ਤੇ ਤੁਹਾਡੀ ਜਿਹੜੀ ਹੈਗੀ ਆਪਾਂ ਨੂੰ ਚਾਹੀਦੀ ਇੱਕ ਡਿਪਲੋਮੇਸੀ ਦੀ ਲੋੜ ਹੈਗੀ ਆ। ਤੁਸੀਂ ਵੱਡੇ ਵੱਡੇ ਬਿੱਲ ਜਿਸ ਕਿਸਮ ਦਾ ਮੈਂ ਦੇਖ ਰਿਹਾ ਵਾਂ ਕਿ ਪਰਸਨ, ਜਿੱਦਾਂ ਹੁਣੇ ਕਿਹਾ ਕਿ ਪਰਸਨ ਡਿਸਕਸ ਕਰ ਰਹੇ, ਫਲਾਨਾ ਬੰਦਾ ਦੱਸੇ ਵੀ ਉਹ ਕੀ ਦੱਸੂ ਬਣ ਕੇ। ਦੋ ਪਾਸੇ ਦੋ ਸਟੇਟਾਂ ਵਾ, ਇੱਕ ਹਰਿਆਣਾ ਵਾ, ਇੱਕ ਪੰਜਾਬ ਵਾ, ਇੱਕ ਦਿੱਲੀ ਆ, ਜਿਹੜੀਆਂ ਖਾਸ ਕਰਕੇ ਤਿੰਨ ਧਿਰਾਂ ਬੈਠੀਆਂ। ਚਲੋ ਆਪਾਂ ਫਾਰ ਐਗਜ਼ਾਮਪਲ ਜਿਹੜਾ ਦੂਸਰਾ ਹੈਗਾ ਰਾਜਸਥਾਨੀ, ਇਸ ਵੇਲੇ ਧਿਰਾਂ ਤੇ ਦੋ ਹੀ ਆ ਨਾ ਵੱਡੇ ਤੌਰ ਤੇ ਜਿਹੜੀਆਂ ਹੈਗੀਆਂ। ਤੁਸੀਂ ਕਿਉਂ ਕਿੱਦਾਂ ਰਿਜ਼ੋਲਵ ਕਰੋਗੇ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਹੋਰ ਮਸਲੇ ਪੈਦਾ ਹੋਣ ਡਏ ਹੋ, ਨਾਲ ਦੇਸ਼ ਦਾ ਇੱਕ ਖਾਸ ਕਰਕੇ ਪੰਜਾਬ ਲਈ ਤਾਂ ਹੋਰ ਸਮੱਸਿਆ ਵੱਡੀ ਆ ਰਹੀ ਆ, ਜਿਸ ਤਰੀਕੇ ਨਾਲ ਬਾਰਡਰ ਦੇ ਉੱਤੇ ਸਾਰਾ ਹੋ ਰਿਹਾ ਸਿਸਟਮ ਹੋ ਰਿਹਾ, ਜਾਂ ਜਿਸ ਤਰੀਕੇ ਨਾਲ ਹਿੰਦੁਸਤਾਨ ਪਾਕਿਸਤਾਨ ਦੇ ਸੰਬੰਧਾਂ ਦੇ ਵਿੱਚ ਜਿਹੜੀ ਮਤਲਬ ਖਟਾਸ ਆਉਣ ਡਈ ਆ, ਜਾਂ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਸਮੱਸਿਆ ਖੜੀ ਹੋਊਗੀ। ਤਾਂ ਕਹਿਣ ਤੋਂ ਭਾਵ ਹੈਗਾ ਕਿ ਰਾਜਨੀਤੀ ਸਾਹਮਣੇ ਆ, ਅਗਲੀਆਂ ਚੋਣਾਂ ਹੀ ਸਾਹਮਣੇ ਆ, ਮੈਂ ਹੀ ਸਾਹਮਣੇ ਆ, ਮੁੱਦੇ ਨਹੀਂ ਹੈਗੇ। ਜੇ ਮੁੱਦੇ ਹੋਣ ਤੇ ਮੈਨੂੰ ਲੱਗਦਾ ਵੀ ਸੰਜੀਦਗੀ ਬਹੁਤ ਜ਼ਰੂਰੀ ਆ। ਸੰਜੀਦਾ ਵਿਅਕਤੀ ਬਣਨ ਵਾਸਤੇ, ਸੰਜੀਦਾ ਰਾਜਨੀਤੀ ਬਣਨ ਵਾਸਤੇ ਤੁਹਾਡੀਆਂ ਕੁਆਲਿਟੀਆਂ ਕੁਝ ਹੋਰ ਹੋਣੀਆਂ ਚਾਹੀਦੀਆਂ। ਪਰ ਹੁਣ ਤੱਕ ਕਿ ਤੁਸੀਂ ਉਸ ਕਿਸਮ ਦਾ ਇੱਕ ਮੋਬੋਕ੍ਰੈਸ ਬਿਹੇਵੀਅਰ ਆ, ਹਰ ਬੰਦਾ ਪ੍ਰੈਸ ਕੋਲ ਚਲ ਜਾਂਦਾ, ਹਰ ਜਿਹੜਾ ਆਪਣੇ ਤੌਰ ਤੇ ਉਹਨੂੰ ਕਰ ਰਹੇ ਆ, ਸਾਰੇ ਉਹੀ ਐਮ ਏ ਐਫ ਦੀਆਂ ਗੱਲਾਂ ਕਰੀ ਜਾਂਦੇ ਵੀ ਹੈ ਬਈ ਇਹ ਸਮੱਸਿਆ ਵਾ, how to ਰਿਜ਼ੋਲਵ ਦਿਸ।
ਹੋਰ ਹੋਣੀ ਚਾਹੀਦੀ। ਹੂੰ
ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ, ਸਮੱਸਿਆ ਨੂੰ ਪੋਸਟਪੋਨ ਕਰ ਦਿਓ, ਇੰਨਾ ਕ੍ਰਿਟੀਕਲ ਲੈਵਲ ਤੇ ਨਾ ਲੈ ਕੇ ਆਓ ਕਿ ਲੋਕਾਂ 'ਚ ਬਿਟਰਨੈਸ ਪੈਦਾ ਹੋਵੇ। ਇਹਨਾਂ ਨੂੰ ਇਹ ਵੀ ਸਮਝ ਆਉਣੀ ਚਾਹੀਦੀ ਹੈ ਕਿ ਪੰਜਾਬ ਤੇ ਹਰਿਆਣੇ ਦੇ ਲੋਕਾਂ 'ਚ ਛਿਆਹਠ ਤੋਂ ਬਾਅਦ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਬਹੁਤ ਵੱਡਾ ਭਾਈਚਾਰਾ ਹੋਇਆ। ਜਿਹੜੀਆਂ ਸਰਕਾਰਾਂ ਪਹਿਲੀਆਂ ਤੇ ਇਹ ਸਰਕਾਰਾਂ ਇਸ ਗੱਲ ਤੇ ਵੰਡਦੀਆਂ ਸੀਗੀਆਂ, ਉਦੋਂ ਲੋਕੀ ਪਾਣੀ ਅੱਗੇ ਨਹੀਂ ਸੀ ਵੰਡੇ ਗਏ। ਤੁਹਾਨੂੰ ਯਾਦ ਹੋਵੇ ਕਿ ਹਰਿਆਣੇ ਦੀ ਰਾਜਨੀਤੀਵਾਨਾਂ ਨੇ ਕਿਹਾ ਸੀਗਾ ਤੁਸੀਂ ਇਹਨਾਂ ਦੇ ਨਾਲ ਚੱਲਣ ਦੇ, ਸਾਨੂੰ ਪਾਣੀ ਨਹੀਂ ਦਿੰਦੇ, ਤੇ ਉਹਨਾਂ ਦਾ ਜਵਾਬ ਸੀਗਾ ਕਿ ਪਹਿਲੋਂ ਹਾਂ ਕਾਨੂੰਨ ਵਾਪਸ ਲੈ ਲਈਏ, ਪਾਣੀਆਂ ਦਾ ਮਸਲਾ ਅਸੀਂ ਆਪੇ ਹੱਲ ਕਰ ਲਾਂਗੇ। ਕਹਿਣ ਤੋਂ ਭਾਵ ਹੈਗਾ ਕਿ ਇਹ ਜਿਹੜੀ ਰਾਜਨੀਤੀ ਹੈਗੀ ਆ, ਖਾਸ ਕਰਕੇ ਰਾਜਨੀਤੀਵਾਨਾਂ ਦੀ, ਇਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਮੱਸਿਆ ਵਾ। ਪਾਣੀਆਂ ਦਾ ਤਾਂ ਇਸ਼ੂ ਜਿਹੜਾ ਠੀਕ ਆ ਉਹ ਸਾਰਿਆਂ ਦੇ ਸਾਹਮਣੇ ਹੈਗਾ, ਪਰ ਸਰਕਾਰਾਂ ਦਾ ਕੰਮ ਹੁੰਦਾ ਜਦੋਂ ਬਹੁਤ ਵੱਡੀਆਂ ਸਮੱਸਿਆ ਆ ਜਾਂਦੀਆਂ, ਮੰਨ ਲਓ let's see ਖੁਦਾ ਨਾ ਖਾਸਤਾ ਕੋਈ ਬਹੁਤ ਵੱਡੀ ਆਫਤ ਆ ਜਾਂਦੀ ਆ, ਹੜ੍ਹ ਵੀ ਆਉਂਦੇ ਆ, ਸੋਕੇ ਵੀ ਪੈਂਦੇ ਆ, ਲੜਾਈਆਂ ਵੀ ਲੱਗਦੀਆਂ ਵਾ, ਬਹੁਤ ਕੁਝ ਹੋਰ ਕੁਝ ਹੋ ਜਾਂਦਾ ਵਾ, ਆਫਤਾਂ ਵੀ ਆਉਂਦੀਆਂ, ਉਦੋਂ ਵੀ ਤਾਂ ਰਿਜ਼ੋਲਵ ਕੀਤਾ ਜਾਂਦਾ।
ਉਦੋਂ ਵੀ ਤਾਂ ਫਿਰ ਤੁਸੀਂ ਕੋਈ ਨਾ ਕੋਈ ਵੇ ਆਊਟ ਲੱਭਦੇ। ਇਹਦਾ ਮਤਲਬ ਇਹਨਾਂ ਕੋਲ ਜ਼ਿਆਦਾ ਪਾਣੀ ਹੈਗਾ, ਜਾਂ ਛੱਡਾਂਗੇ ਜਾਂ ਨਹੀਂ ਛੱਡਾਂਗੇ। ਇਨ ਬਿਟਵੀਨ ਜਿੱਥੇ ਪੋਲੀਟੀਕਲ ਵਿਜ਼ਡਮ ਚਾਹੀਦੀ ਆ, ਪੋਲੀਟੀਕਲ ਐਕਿਊਮਨਸ਼ਿਪ ਚਾਹੀਦੀ ਆ, ਜਿੱਥੇ ਤੁਹਾਡੀ ਇੱਕ ਇੱਕ ਕਿਸਮ ਦੀ ਡਿਫਰੈਂਟ ਕਿਸਮ ਦੀ ਡਿਪਲੋਮੇਸੀ ਚਾਹੀਦੀ ਆ, ਚਾਹੇ ਟਰੈਕ ਟੂ ਤਰੀਕੇ ਨਾਲ ਹੋਵੇ, ਚਾਹੇ ਹੋਰ ਤਰੀਕੇ ਨਾਲ ਹੋਵੇ, ਚਾਹੇ ਰਿਲੇਸ਼ਨ ਨੂੰ ਨਾਰਮਲਾਈਜ਼ ਕਰਨ ਵਾਲੀ ਗੱਲ ਹੋਵੇ, ਉਹ ਪਾਰਟ ਮਿਸਿੰਗ ਆ। ਮੈਨੂੰ ਲੱਗਦਾ ਵੀ ਸਾਡੀ ਸਭ ਤੋਂ ਵੱਡੀ ਮੁਸੀਬਤ ਇਸ ਵੇਲੇ ਮੌਜੂਦਾ ਜਿਹੜੀ ਰਾਜਨੀਤੀ ਆ, ਔਰ ਖਾਸ ਕਰਕੇ ਵੀ ਕਹਾਂਗੇ ਕਿ ਜਿਹੜੇ ਰਾਜਨੀਤੀਵਾਨ ਇਸ ਕਿਸਮ ਦੀ ਰਾਜਨੀਤੀ ਖੇਲਦੇ ਆ ਕਿ ਜਿਹੜੇ ਇਸ਼ੂ ਨੂੰ ਹਮੇਸ਼ਾ ਹੀ ਇਮੋਸ਼ਨਲ ਬਣਾ ਕੇ ਵਾਟਰ ਇਸ਼ੂ ਬਣਦਾ। ਆਪਾਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਪਾਣੀ ਦੇ ਉੱਤੇ ਕਈ ਕਿਸਮ ਦੀਆਂ ਗੱਲਾਂ ਹੋਈਆਂ, ਐਸ ਵਾਈ ਐਲ ਦੇ ਉੱਤੇ ਪਾਣੀ ਦੀ ਥਾਂ ਤੇ ਪੰਜਾਬ 'ਚ ਵੀ ਖੂਨ ਵਗਿਆ, ਹੋਰ ਪਾਸੇ ਵੀ ਹੋਇਆ।
ਬਿਲਕੁਲ।
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੀ ਜਿਹੜਾ ਕਿਸੇ ਸਮੇਂ ਦੇ ਵਿੱਚ ਸੁਰਖੀਆਂ ਸੀ for not good reason, bad reason ਕਰਕੇ, ਅਲਟੀਮੇਟਲੀ ਕਿਹੜੇ ਪਾਸੇ ਨੂੰ ਲੈ ਕੇ ਗਿਆ।
ਹੂੰ
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਪੰਜਾਬ ਵਾਲਿਆਂ ਨੂੰ ਜ਼ਿਆਦਾ, ਜਿੱਦਾਂ ਤੁਸੀਂ ਦੱਸਿਆ ਬਹੁਤ ਵਧੀਆ, ਨਾਲ ਕਰਕੇ ਸਲਾਹ ਕਰਕੇ, ਐਕਸਪਰਟ ਨਾਲ ਕਰਕੇ, ਆਲ ਪਾਰਟੀ ਮੀਟ ਨੂੰ ਲੈ ਕੇ ਇੱਕ ਬੜਾ ਜਿਹੜਾ ਇੱਕ ਵਾਜਬ ਜਿਹਾ ਜਿਹੜਾ ਜਵਾਬ ਹੈਗਾ ਉਹਨੂੰ ਦੇਣਾ ਚਾਹੀਦਾ, ਤਾਂ ਕਿ ਦੂਸਰੇ ਨੂੰ ਪੋਲੀਟੀਕਲ ਇਸ਼ੂ ਬਣਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਦੇ ਵਿੱਚੋਂ ਹੋਰ ਰਾਜਨੀਤਿਕ ਫਾਇਦਾ ਨਾ ਕੱਢ ਸਕਣ ਤੇ ਭਾਈ ਜਿਹੜਾ ਭਾਈਚਾਰਾ ਉਹ ਵੀ ਬਣਿਆ ਰਹੇ।
ਜੀ।